ਫਾਰਮਰ ਆ, ਇਹਨਾਂ ਦੇ ਵਿੱਚ ਵਿਚਰਨ ਵਾਲੇ ਆ। ਮੇਰੇ ਕੋਲੇ ਖੁਦ ਝੋਨਾ ਲੱਗਿਆ, ਉਹਦੇ 'ਚ ਵੀ ਵਾਇਰਸ ਹੈਗਾ, ਬਟ ਮੈਂ ਦਸ ਪੰਦਰਾਂ ਬੂਟੇ, ਹਜ਼ਾਰ ਬੂਟਾ ਝੱਲ ਜੂਆਂ ਇੱਕ ਕਿੱਲੇ ਦੇ ਵਿੱਚੋਂ। ਅੱਸੀ ਨੱਬੇ ਹਜ਼ਾਰ ਬੂਟਾ ਲੱਗਿਆ ਹੋਇਆ, ਜਦੋਂ ਸਾਰਾ ਖੇਤ ਹੀ ਹੋ ਜਾਂਦਾ ਹੈਗਾ, ਝਾੜ ਰਹਿ ਜਾਣਾ ਦਸ ਕੁਆਂਟਲ। ਇਹ ਹਾਲਾਤ ਬਣਨੇ ਹੈਗੇ ਆ ਅਕਤੂਬਰ ਦੀ ਵਾਢੀ ਦੇ ਵਿੱਚ, ਸਤੰਬਰ ਦੇ ਐਂਡ ਦੇ ਵਾਢੀ ਵਿੱਚ। ਅਗੇਤਾ ਝੋਨਾ ਲੱਗਿਆ, ਅਗੇਤਾ ਵੱਢਿਆ ਜਾਊਗਾ ਤੇ ਝਾੜ ਤਾਂ ਇਹਨੇ ਜੇ ਨਾ ਦਿੱਤਾ, ਆਪਣੇ ਕੋਲੇ ਵਾਲੇ ਆਉਣ ਵਾਲੇ ਸੀਜ਼ਨ ਵਿੱਚ ਬਦਲ ਕੀ ਹੈਗਾ? ਕੀ ਸਰਕਾਰ ਮੂਹਰੇ ਕੀ ਮੰਗ ਰੱਖੀ ਆਪਾਂ?
ਸਰਕਾਰ ਨੇ ਤੇ ਆ ਕੇ ਸਾਡੀ ਸਾਰ ਹੀ ਨਹੀਂ ਕਿਸੇ ਨੇ ਪੁੱਛਿਆ ਵੀ ਨਹੀਂ ਮੰਗ ਕੋਈ ਐਮਐਲਏ ਨਹੀਂ, ਕੋਈ ਐਮਪੀ ਨਹੀਂ, ਕੋਈ ਮਤਲਬ ਖੇਤੀਬਾੜੀ ਦਾ ਮਹਿਕਮਾ ਨਹੀਂ।
ਕੋਈ ਐਮਐਲਏ? ਐਮਪੀ? ਖੇਤੀਬਾੜੀ ਮਹਿਕਮਾ?
ਸਗੋਂ ਪੂਸਾ ਯੂਨੀਵਰਸਿਟੀ ਤੋਂ ਇੱਕ ਟੀਮ ਆ ਗਈ, ਪਰ ਸਾਡੇ ਪੰਜਾਬ ਵਾਲੇ ਤੇ ਸੁੱਤੇ ਹੀ ਪਏ ਨੇ, ਉਹਨਾਂ ਨੂੰ ਤਾਂ ਕੋਈ ਪਤਾ ਹੀ ਨਹੀਂ, ਉਹ ਤਾਂ ਕੋਈ ਪਹੁੰਚੇ ਹੀ ਨਹੀਂ ਇੱਥੇ ਸਾਨੂੰ ਪੁੱਛਿਆ ਵੀ ਨਹੀਂ ਕਿਸੇ ਨੇ।
ਹਾਂਜੀ, ਕਿਸਾਨ ਭਰਾਵੋ, ਇਹ ਵੀਡੀਓ, ਤੁਹਾਡਾ ਝੋਨਾ ਚੰਗਾ ਹੈਗਾ, ਤੁਹਾਨੂੰ ਮੁਬਾਰਕ ਹੈ। ਜੇ ਤੁਹਾਡੇ ਆਸੇ-ਪਾਸੇ ਤੁਹਾਡੇ ਭੈਣ ਭਾਈ, ਮਾਮੇ, ਪ੍ਰਾਹੁਣੇ, ਫੁੱਫੜ ਦੇ ਕਿਸੇ ਦੇ ਵੀ ਪ੍ਰੋਬਲਮ ਹੈਗੀ ਆ, ਇਹ ਕਮੈਂਟਾਂ ਦੇ ਵਿੱਚ ਜਾਣਕਾਰੀ ਦਿਓ ਵੀ ਕਿਹੜੀ ਕਿਸਮ ਆ, ਕਿਹੜਾ ਪਿੰਡ ਏਰੀਆ ਹੈਗਾ। ਕੋਈ ਵੀ ਬੰਦਾ ਕਮੈਂਟ ਕਰਨ ਲਈ ਸੋਚੇ ਨਾ, ਦੱਸੇ ਵੀ ਇਹ ਸਮੱਸਿਆ ਕਿੱਥੇ ਹੈ, ਰੋਪੜ 'ਚ ਹੈ, ਮੋਹਾਲੀ 'ਚ ਹੈ। ਬਹੁਤ ਵਾਰੀ ਫੋਨ ਆਏ, ਮੈਂ ਇਹਨਾਂ ਦਾ ਹੌਸਲਾ ਹੀ ਵਧਾਉਣ ਆਇਆ ਸੀਗਾ, ਮੇਰਾ ਆਪਣਾ ਹੀ ਹੌਸਲਾ ਇੱਥੇ ਆ ਕੇ ਬਹੁਤ ਜ਼ਿਆਦਾ ਘਟ ਗਿਆ ਹੈਗਾ। ਪਰ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਨੇ, ਜ਼ਰੂਰ ਦੱਸਿਓ। ਕਿਸਾਨ ਭਰਾਵੋ, ਅਸੀਂ ਪਿੰਡ ਕੌਲੀ ਦੇ ਨੇੜੇ ਖੜੇ ਹੈਗੇ ਆ, ਪਟਿਆਲਾ ਤੋਂ ਰਾਜਪੁਰਾ ਰੋਡ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਪੈਂਦਾ ਹੈਗਾ। ਇਸ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਏਰੀਆ ਵਾਹਿਆ ਗਿਆ ਹੈਗਾ। ਇਹ ਖਬਰਾਂ ਮੇਨ ਸਟ੍ਰੀਮ ਮੀਡੀਆ ਵਿੱਚ ਨਹੀਂ ਆ ਰਹੀਆਂ। ਕਿਸਾਨਾਂ ਦਾ ਦੁੱਖ ਆ ਜਿਹੜਾ, ਉਹ ਫਰੋਲਣ ਯੋਗ ਹੀ ਨਹੀਂ ਹੈਗਾ, ਇੰਨਾ ਜ਼ਿਆਦਾ ਹੈਗਾ। ਕੋਈ ਫਸਲ ਜਿਹੜੀ ਹੈਗੀ ਹੈ, ਕੋਈ ਇੱਕ ਕਿੱਲਾ ਵੀ ਵਾਹੁਣਾ ਔਖਾ ਹੁੰਦਾ। ਇਸ ਪਿੰਡ ਦੇ ਵਿੱਚ ਸੁਣਨ ਦੇ ਵਿੱਚ ਆਇਆ ਹੈਗਾ ਕਿ ਪੰਜਾਹ ਸੱਠ ਏਕੜ, ਸ਼ਾਇਦ ਇਸ ਤੋਂ ਵੱਧ ਏਰੀਆ ਵਾਹਿਆ ਗਿਆ ਇਹਦੇ ਗਵਾਂਢੀ ਪਿੰਡ ਦੇ ਵਿੱਚ ਵੀ। ਇਹ ਪੀ ਆਰ ਇੱਕ ਸੌ ਬੱਤੀ ਹੈ, ਬੱਤੀ ਹੈ। ਇਹ ਸਮੱਸਿਆ ਪੀ ਆਰ ਇੱਕ ਸੌ ਚੌਦਾਂ 'ਚ, ਇੱਕ ਸੌ ਇਕੱਤੀ 'ਚ, ਇੱਕ ਸੌ ਬੱਤੀ 'ਚ ਜ਼ਿਆਦਾ ਆਈ ਹੈਗੀ ਹੈ। ਸਾਰਾ ਖੇਤ ਹੀ ਅੱਸੀ ਪਰਸੈਂਟ, ਦਿਖਾ ਦਿਓ ਵੀਰੇ ਇੱਧਰ ਨੂੰ ਫੋਨ ਕਰਕੇ, ਕਿ ਇਹਦੇ ਵਿੱਚ ਕੋਈ ਕੋਈ ਬੂਟਾ ਹੀ ਸਹੀ ਰਹਿ ਗਿਆ, ਲਗਭਗ ਸਾਰਾ ਹੀ ਖਤਮ ਹੈ। ਠੀਕ ਹੈ, ਹੁਣ ਇਹਨਾਂ ਨੇ ਤਾਂ ਵਾਹਿਆ ਨਹੀਂ ਹੈਗਾ, ਬਹੁਤ ਸਾਰੇ ਕਿਸਾਨਾਂ ਨੇ ਦਲੇਰੀ ਕਰਕੇ ਵਾਹ ਤਾ ਝੋਨਾ। ਬਹੁਤ ਸਾਰੇ ਵੀਰ ਬਹੁਤ ਤਰੀਕੇ ਦਾ ਹੱਥ ਕੰਡਾ ਅਪਣਾ ਕੇ, ਇਹਤਿਆਤ ਵਰਤ ਕੇ, ਸਮਾਨ ਸਮੂਨ ਪਾ ਕੇ ਵੀ ਥੱਕ ਗਏ ਹੋਣੇ ਆ, ਕਿਉਂਕਿ ਸਮੱਸਿਆ ਨੂੰ ਸਹੀ ਚੀਜ਼ ਨਹੀਂ ਮਿਲੀ, ਕਿਉਂਕਿ ਹਜੇ ਬਣੀ ਨਹੀਂ ਹੈਗੀ। ਬਹੁਤ ਸਰਚ ਦਾ ਵਿਸ਼ਾ ਹੈਗਾ। ਮੈਂ ਇਹਨਾਂ ਵੀਰਾਂ ਦੇ ਕੋਲ ਅੱਜ ਆਇਆ ਹੈਗਾ, ਮੈਂ ਤੇ ਪਟਿਆਲਾ ਦੇ ਵਿੱਚ ਆਇਆ ਸੀਗਾ ਤੇ ਸਵੇਰ ਸਾਡਾ ਤਾਲਮੇਲ ਹੋਇਆ, ਇਹ ਖੇਤ ਇਕੱਠੇ ਹੋ ਗਏ। ਆਪਾਂ ਇਹ ਖੇਤ ਨੂੰ ਦੇਖ ਲਿਆ, ਸਮਝ ਲਿਆ ਵੀ ਇਹਦੇ ਹਾਲਾਤ ਕੋਈ ਚੰਗੇ ਨਹੀਂ। ਅੱਜ ਕੋਈ ਨਹੀਂ ਬੋਲ ਰਿਹਾ, ਕੋਈ ਕਿਸਾਨ ਯੂਨੀਅਨ, ਕੋਈ ਆਪੋਜੀਸ਼ਨ, ਕੋਈ ਮੇਨ ਸਟ੍ਰੀਮ ਮੀਡੀਆ, ਕੋਈ ਯੂਨੀਵਰਸਿਟੀ ਦਾ ਇਸ ਦੇ ਉੱਤੇ ਕੋਈ ਟੈਕਨੀਕਲ ਪਰਸਨ ਬਾਈਟ ਨਹੀਂ ਦੇ ਰਿਹਾ ਹੈਗਾ।
ਈਵਨ ਕਿ ਵਾਇਰੋਲੋਜੀ ਦੇ ਫਾਰਮਰ ਪ੍ਰੈਜ਼ੀਡੈਂਟ ਆ ਜਿਹੜੇ, ਉਹ ਉਸ ਲੈਵਲ ਦੇ ਅਧਿਕਾਰੀ ਵੀ ਇਸ ਵਾਇਰਸ ਬਾਰੇ ਬਹੁਤ ਚੁੱਪ ਨੇ, ਕਿਉਂਕਿ ਇਹਦਾ ਬਹੁਤ ਵੱਡਾ ਰਿਸਰਚ ਦਾ ਵਿਸ਼ਾ ਹੈਗਾ। ਅੱਜ ਕੋਈ ਐਵੇਂ ਦਲੀਲਾਂ ਦੇ ਨਾਲ ਗਲਤ ਜਾਣਕਾਰੀ ਦੇ ਦੇ ਤੇ ਕੱਲ੍ਹ ਨੂੰ ਉਹ ਜਾਣਕਾਰੀ ਗਲਤ ਸਾਬਤ ਹੋ ਜਾਂਦੀ ਹੈ ਤੇ ਉਸ ਬੰਦੇ ਦੇ ਫਿਰ ਸਾਰੇ ਕੈਰੀਅਰ 'ਤੇ ਪ੍ਰੋਬਲਮ ਲੱਗਦੀ ਹੈ। ਆਪਾਂ ਖੁਦ ਫਾਰਮਰ ਆ, ਇਹਨਾਂ ਦੇ ਵਿੱਚ ਵਿਚਰਨ ਵਾਲੇ ਆ। ਮੇਰੇ ਕੋਲੇ ਖੁਦ ਝੋਨਾ ਲੱਗਿਆ, ਉਹਦੇ 'ਚ ਵੀ ਵਾਇਰਸ ਹੈਗਾ, ਬਟ ਮੈਂ ਦਸ ਪੰਦਰਾਂ ਬੂਟੇ, ਹਜ਼ਾਰ ਬੂਟਾ ਝੱਲ ਜੂਆਂ ਇੱਕ ਕਿੱਲੇ ਦੇ ਵਿੱਚੋਂ, ਅੱਸੀ ਨੱਬੇ ਹਜ਼ਾਰ ਬੂਟਾ ਲੱਗਿਆ ਹੋਇਆ। ਜਦੋਂ ਸਾਰਾ ਖੇਤ ਹੀ ਹੋ ਜਾਂਦਾ ਹੈਗਾ, ਝਾੜ ਰਹਿ ਜਾਣਾ ਦਸ ਕੁਆਂਟਲ। ਇਹ ਹਾਲਾਤ ਬਣਨੇ ਹੈਗੇ ਆ ਅਕਤੂਬਰ ਦੀ ਵਾਢੀ ਦੇ ਵਿੱਚ, ਸਤੰਬਰ ਦੇ ਐਂਡ ਦੇ ਵਾਢੀ ਵਿੱਚ। ਅਗੇਤਾ ਝੋਨਾ ਲੱਗਿਆ, ਅਗੇਤਾ ਵੱਢਿਆ ਜਾਊਗਾ ਤੇ ਝਾੜ ਤਾਂ ਇਹਨੇ ਜੇ ਨਾ ਦਿੱਤਾ, ਆਪਣੇ ਕੋਲੇ ਵਾਲੇ ਆਉਣ ਵਾਲੇ ਸੀਜ਼ਨ ਵਿੱਚ ਬਦਲ ਕੀ ਹੈਗਾ? ਵਰਾਇਟੀਆਂ ਛੱਡ ਦਿਆਂਗੇ ਫਿਰ ਵੀ ਗੱਲ ਨਹੀਂ ਬਣਨੀ। ਇਹ ਤਾਂ ਕਿਸੇ ਵਰਾਇਟੀ ਨਾਲ ਕੋਈ ਯਾਰੀ ਨਹੀਂ। ਕਈ ਵਰਾਇਟੀਆਂ 'ਚ ਹਾਂ ਵੱਧ ਆ ਰਿਹਾ, ਹੱਦੋਂ ਵੱਧ ਆ ਰਿਹਾ। ਆਪਾਂ ਵੀਰਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਮੇਰੀ ਮੇਰੇ ਵਿੱਚ ਕੌਨਫੀਡੈਂਸ ਘੱਟ ਗਿਆ ਬਹੁਤ ਜ਼ਿਆਦਾ। ਮੈਂ ਬਹੁਤ ਉੱਚੀ ਬੋਲਦਾ, ਬਹੁਤ ਤੇਜ਼ੀ ਨਾਲ ਬੋਲਦਾ, ਬੜੇ ਮੇਰੇ ਸ਼ਬਦਾਂ ਦੇ ਗੁੰਝਲਦਾਰ ਗੁੱਛੇ ਤੁਹਾਨੂੰ ਮਿਲਦੇ ਆ। ਬਟ ਅੱਜ ਜਦੋਂ ਮੈਂ ਇਹਨਾਂ ਦੇ ਖੇਤ ਵਿੱਚ ਆਇਆ ਹੈਗਾ, ਮੇਰਾ ਕੌਨਫੀਡੈਂਸ ਬਹੁਤ ਘਟਿਆ ਹੈਗਾ ਕਿ ਖੇਤ ਦੇ ਵਿੱਚ ਫਸਲ ਵਾਹੁਣੀ ਬਹੁਤ ਜ਼ਿਆਦਾ ਔਖਾ ਡਿਸੀਜਨ ਹੁੰਦਾ ਹੈਗਾ। ਇਹਨਾਂ ਨੇ ਨਹੀਂ ਵਾਹੀ ਹੈਗੀ ਤਾਂ ਇਹ ਫਸਲ ਤੁਹਾਨੂੰ ਵੱਢਣ ਤੋਂ ਬਾਅਦ ਪਤਾ ਲੱਗ ਜਾਏਗਾ ਕਿੰਨਾ ਕੁ ਨੁਕਸਾਨ ਹੁੰਦਾ। ਜੇ ਆਹ ਝੋਨਾ ਸਹੀ ਜਾਂਦਾ ਹੈਗਾ, ਇਹ 'ਚ ਪ੍ਰੋਬਲਮ ਘੱਟ ਆਉਂਦੀ ਹੈ, ਇਹ ਤੀਹ ਕੁਆਂਟਲ ਆਉਂਦਾ, ਤੇ ਇਹਦਾ ਕੀ ਹਾਲ ਹੋਊਗਾ, ਪੰਜ ਆਊਗਾ, ਦਸ ਆਊ, ਕੋਈ ਪਤਾ ਨਹੀਂ। ਸਾਡੀ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਆਪਾਂ ਇਹਨਾਂ ਵੀਰਾਂ ਦੇ ਰੂਬਰੂ ਹੁੰਨੇ ਆ। ਵੀਡੀਓ ਲੰਬੀ ਹੋਊਗੀ ਤਾਂ ਹੋਵੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਆਪਣਾ ਪਿੰਡ ਦੱਸੋ ਕਿਹੜਾ ਇਹ?
ਪਿੰਡ ਮੁਹੱਬਤਪੁਰ ਹੈ ਜੀ, ਕੌਲੀ, ਪਿੰਡ ਕੌਲੀ ਦੇ ਨੇੜੇ ਮੁਹੱਬਤਪੁਰ ਰਾਜਪੁਰ।
ਕੌਲੀ ਦੇ ਨੇੜੇ। ਠੀਕ ਹੈ। ਇਸ ਇਸ ਦੇ ਆਸੇ-ਪਾਸੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਪ੍ਰੋਬਲਮ ਆ?
ਇਹ ਗੌਂਸਪੁਰ ਵੀ ਹੈ ਜੀ, ਸ਼ੰਕਰਪੁਰ ਹੈ ਅਤੇ ਸਾਡੇ ਕੌਲੀ ਹੈ ਅਤੇ ਇਹ ਮੁਹੱਬਤਪੁਰ ਹੈ, ਇਹ ਅਤੇ ਫਤਿਹਪੁਰ ਵੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ।
ਇਹ ਪੰਜ ਛੇ ਪਿੰਡ ਸਾਰਿਆਂ 'ਚ ਹੀ ਹੈ ਜੀ।
ਸਾਰਿਆਂ 'ਚ ਹੀ ਹੈ ਮਤਲਬ? ਕਿਹੜੀ ਕਿਹੜੀ ਕਿਸਮ ਦੇ ਵਿੱਚ ਹੈ?
ਇਹ ਸਭ ਤੋਂ ਵੱਧ ਪੀ ਆਰ ਇੱਕ ਸੌ ਚੌਦਾਂ 'ਚ ਹੈ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਬੱਤੀ, ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਆ ਹੈ ਸਾਰ।
ਹਾਂ। ਹਾਂਜੀ। ਜਿਹੜੇ ਗੇਤੇ ਲੱਗੇ ਆ, ਇੱਕ ਸੌ ਬੱਤੀ ਹੈ।
ਹਾਂ, ਜਿਹੜੇ ਗੇਤੇ ਲੱਗੇ ਇਹ ਇੱਕ ਸੌ ਬੱਤੀ, ਹਾਂਜੀ
ਠੀਕ ਹੈ ਜੀ। ਤੇ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ? ਤੁਹਾਡੇ ਪਿੰਡ ਦੇ ਵਿੱਚ ਕੋਈ ਫਸਲ ਵਾਹੀ ਵੀ ਗਈ ਹੈ?
ਹਾਂਜੀ। ਹਾਂ, ਸਾਡੇ ਪਿੰਡ ਇੱਥੇ ਘੱਟੋ ਘੱਟ ਵੀ ਮੇਰੇ ਖਿਆਲ ਵੀ ਪੈਂਤੀ ਚਾਲੀ ਏਕੜ ਫਸਲ ਵਾਹੀ ਹੈ ਅਤੇ ਗੁਆਂਢੀ ਗੌਂਸਪੁਰੇ ਦੇ ਸੌ ਏਕੜ ਦੇ ਲਗਭਗ ਵਾਹਤੀ ਉਹਨਾਂ ਨੇ।
ਤੇ ਗਵਾਂਢੀ ਪਿੰਡਾਂ 'ਚ? ਅੱਛਾ ਜੀ। ਤੇ ਵਾਹ ਕੇ ਕੀ ਲਾਇਆ?
ਹਾਂ, ਬਹੁਤ ਜ਼ਿਆਦਾ ਵਾਹ ਕੇ ਉਹਨਾਂ ਫਿਰ ਦੁਬਾਰਾ ਝੋਨਾ ਕਈਆਂ ਲਾਇਆ ਅਤੇ
ਤੇ ਜੇ ਚੋ ਪਨੀਰੀ ਨਾ ਮਿਲੇ ਤੇ ਫਸਲ ਵਾਹ ਕੇ ਆਪਾਂ ਕਿਹੜੀ ਫਸਲ ਲਾਵਾਂਗੇ?
ਆ ਵਿੱਚ ਰਹਿ ਗਈ ਹੈ, ਕਈਆਂ ਨੂੰ ਪਨੀਰੀ ਨਹੀਂ ਮਿਲੀ।
ਪਨੀਰੀ ਨਹੀਂ ਮਿਲੀ ਹੈਗੀ।
ਜੇ ਕਿਸੇ ਨੂੰ ਮਿਲੀ ਹੈ, ਉਹ ਪੱਕੜ ਹੈ, ਉਹ ਪਹਿਲੇ ਨਿਸਰ ਗਈ, ਉਹ ਪਹਿਲਾਂ ਹੀ ਛੋਟੀ ਛੋਟੀ ਨਿਸਰ ਆਈ ਹੈ ਅਤੇ ਉਹ ਉਹਦਾ ਕੀ ਕਰਾਂ।
ਹਾਂ। ਕਿਸਾਨ ਭਰਾਵੋ, ਇਹ ਇਹ ਕੋਈ ਆਮ ਗੱਲ ਨਹੀਂ ਹੈਗੀ। ਇਹਦਾ ਕੋਈ ਹੱਲ ਦੁਕਾਨਦਾਰ, ਕੋਈ ਡੀਲਰ, ਕੋਈ ਫੀਲਡ ਆਫੀਸਰ ਤੁਹਾਨੂੰ ਗਲਤ ਸਮਾਨ ਪਵਾ ਕੇ ਨਹੀਂ ਕਰਾ ਸਕਦਾ। ਹਾਂ, ਗਰੋਥ ਘਟੀ ਹੈ, ਗਰੋਥ ਪ੍ਰਮੋਟਰ ਨਾਲ ਮਸਲਾ ਹੱਲ ਨਹੀਂ ਹੋਣਾ। ਗਰੋਥ ਸਟੰਟਡ ਹੋਈ ਹੈ, ਵਾਇਰਸ ਇਨਫੈਕਟਡ ਪਲਾਂਟ ਆ, ਇਹ ਪਲਾਂਟ ਦੀ ਪੂਰਾ ਨਿਊਰੋ ਸਿਸਟਮ ਪ੍ਰਭਾਵਿਤ ਹੋਇਆ ਹੋਇਆ ਹੈ।
ਇਹਨੂੰ ਹਜੇ ਆਪਾਂ ਨੂੰ ਸਮਝਣ ਤੇ ਵੀ ਸਮਾਂ ਲੱਗ ਸਕਦਾ, ਇਹਦੇ ਹੱਲ ਲਈ ਵੀ ਸਮਾਂ ਲੱਗ ਸਕਦਾ। ਇਹ ਚੀਜ਼ਾਂ ਕੁਦਰਤ ਦੇ ਵਿੱਚ ਬੜੇ ਸਾਲਾਂ ਤੋਂ ਐਕਟਿਵ ਨੇ, ਪਰ ਜਦੋਂ ਕਿਤੇ ਐਵੋਲੂਸ਼ਨ ਹੁੰਦਾ ਕਿਸੇ ਚੀਜ਼ ਦਾ, ਚਾਹੇ ਇਨਸਾਨਾਂ ਦੇ ਵਿੱਚ ਹੋਵੇ, ਹਿਊਮਨ ਕਿੰਗਡਮ ਦੇ ਵਿੱਚ ਹੋਵੇ, ਚਾਹੇ ਪਲਾਂਟ ਕਿੰਗਡਮ 'ਚ, ਚਾਹੇ ਐਨੀਮਲ ਕਿੰਗਡਮ 'ਚ ਹੋਵੇ, ਇਹਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੁੰਦਾ। ਉੱਥੇ ਪੜ੍ਹਾਈਆਂ ਸਾਰੀਆਂ ਛੋਟੀਆਂ ਪੈ ਜਾਂਦੀਆਂ, ਰਿਸਰਚ ਮਸ਼ੀਨਾਂ ਸਾਰੀਆਂ ਛੋਟੀਆਂ ਪੈ ਜਾਂਦੀਆਂ। ਆਪਾਂ ਕੀ ਸਰਕਾਰ ਮੂਹਰੇ ਕੀ ਮੰਗ ਰੱਖੀ ਆਪਾਂ?
ਸਰਕਾਰ ਨੇ ਤਾਂ ਆ ਕੇ ਸਾਡੀ ਸਾਰ ਹੀ ਨਹੀਂ ਕਿਸੇ ਨੇ ਪੁੱਛਿਆ ਵੀ ਨਹੀਂ ਮੰਗ ਕੇ ਉਹਨਾਂ, ਕੋਈ ਐਮ ਐਲ ਏ ਨਹੀਂ, ਕੋਈ ਐਮ ਪੀ ਨਹੀਂ, ਕੋਈ ਮਤਲਬ ਖੇਤੀਬਾੜੀ ਦਾ ਮਹਿਕਮਾ ਨਹੀਂ।
ਕੋਈ ਐਮ ਐਲ ਏ, ਐਮ ਪੀ, ਖੇਤੀਬਾੜੀ ਮਹਿਕਮਾ?
ਸਗੋਂ ਪੂਸਾ ਯੂਨੀਵਰਸਿਟੀ ਤੋਂ ਇੱਕ ਟੀਮ ਆ ਗਈ, ਪਰ ਸਾਡੇ ਪੰਜਾਬ ਵਾਲੇ ਤੇ ਸੁੱਤੇ ਹੀ ਪਏ ਨੇ, ਉਹਨਾਂ ਨੂੰ ਤਾਂ ਕੋਈ ਪਤਾ ਹੀ ਨਹੀਂ, ਉਹ ਤਾਂ ਕੋਈ ਪਹੁੰਚਿਆ ਹੀ ਨਹੀਂ ਇੱਥੇ, ਸਾਨੂੰ ਪੁੱਛਿਆ ਵੀ ਨਹੀਂ ਕਿਸੇ ਨੇ।
ਹਾਂਜੀ। ਕਿਸਾਨ ਭਰਾਵੋ, ਇਹ ਵੀਡੀਓ ਤੁਹਾਡਾ ਝੋਨਾ ਚੰਗਾ ਹੈਗਾ, ਤੁਹਾਨੂੰ ਮੁਬਾਰਕ ਹੈ। ਜੇ ਤੁਹਾਡੇ ਆਸੇ-ਪਾਸੇ ਤੁਹਾਡੇ ਭੈਣ ਭਾਈ, ਮਾਮੇ, ਪ੍ਰਾਹੁਣੇ, ਫੁੱਫੜ ਦੇ ਕਿਸੇ ਦੇ ਵੀ ਪ੍ਰੋਬਲਮ ਹੈਗੀ ਆ, ਇਹ ਕਮੈਂਟਾਂ ਦੇ ਵਿੱਚ ਜਾਣਕਾਰੀ ਦਿਓ ਵੀ ਕਿਹੜੀ ਕਿਸਮ ਆ, ਕਿਹੜਾ ਪਿੰਡ ਏਰੀਆ ਹੈਗਾ। ਕੋਈ ਵੀ ਬੰਦਾ ਕਮੈਂਟ ਕਰਨ ਲਈ ਸੋਚੇ ਨਾ, ਦੱਸੇ ਵੀ ਇਹ ਸਮੱਸਿਆ ਕਿੱਥੇ ਹੈ, ਰੋਪੜ 'ਚ ਹੈ, ਮੋਹਾਲੀ 'ਚ ਹੈ, ਅਨੰਦਪੁਰ ਸਾਹਿਬ ਦੇ ਵਿੱਚ ਹੈ, ਲੁਧਿਆਣਾ 'ਚ ਹੈ, ਮੋਗਾ 'ਚ ਹੈ, ਬਠਿੰਡਾ 'ਚ ਹੈ, ਫਾਜ਼ਿਲਕਾ 'ਚ ਹੈ, ਜਾਂ ਇੱਧਰਲੀ ਸਾਈਡ ਪਟਿਆਲਾ ਸਾਈਡ ਹੈ। ਅੱਜ ਇਹਨਾਂ ਦੇ ਖੇਤਾਂ ਦੇ ਹਾਲਾਤ ਮਾੜੇ ਨੇ। ਠੇਕਾ ਕੀ ਰੇਟ ਹੈ ਜੀ ਇੱਥੇ?
ਠੇਕਾ ਤਾਂ ਇੱਥੇ ਬਹੁਤ ਜ਼ਿਆਦਾ ਹੀ ਠੇਕਾ ਇੱਥੇ ਹੈਗਾ ਵੀ ਕੋਈ ਅੱਸੀ ਹਜ਼ਾਰ ਦੇ ਲਗਭਗ ਏਕੜ ਦਾ।
ਦਸ ਕੁਆਂਟਲ ਝੋਨੇ ਨਾਲ ਸਾਡੇ ਪੈਸੇ ਨਹੀਂ ਪੂਰੇ ਹੋਣੇ, ਕਿਸੇ ਨੇ ਸਾਨੂੰ ਮੁਆਵਜ਼ਾ ਨਹੀਂ ਦੇਣਾ। ਨਰਮੇ ਦੀ ਫਸਲ ਭੇਂਟ ਚੜ੍ਹ ਚੁੱਕੀ ਹੈਗੀ ਆ। ਕਿਸੇ ਟਾਈਮ ਪੰਜਾਬ ਦੇ ਵਿੱਚ ਅੱਠ ਲੱਖ ਹੈਕਟੇਅਰ ਹੁੰਦਾ ਸੀ, ਡੇਢ ਲੱਖ ਹੈਕਟੇਅਰ ਤੋਂ ਘੱਟ ਕੇ ਵੀ ਸੱਤਰ ਹਜ਼ਾਰ ਹੈਕਟੇਅਰ ਦਾ ਡਾਟਾ ਹੈਗਾ ਇਸ ਵਾਰ ਦਾ। ਇਹ ਝੋਨੇ ਦਾ ਕੀ ਕਰਾਂਗੇ?
ਇੱਕ ਸੌ ਇੱਕ ਸੌ ਪੱਚੀ ਰੁਪਏ ਕਿਲੋ ਬੀਜ ਮਿਲਿਆ ਜੀ ਯੂਨੀਵਰਸਿਟੀ ਤੋਂ।
ਇਹ ਯੂਨੀਵਰਸਿਟੀ ਤੋਂ ਬੀਜ ਲਿਆਂਦਾ ਜੀ,
ਹੂੰ ਯੂਨੀਵਰਸਿਟੀ ਦੇ ਅੰਦਰੋਂ ਵੀ ਆਇਆ ਹੈਗਾ।
ਇੱਥੇ ਰੌਣੀ ਸਾਡੇ ਕੋਲ ਹੈਗਾ ਜੀ ਪਟਿਆਲਾ,
ਲੈਣ 'ਚ ਲੱਗ ਕੇ ਰੌਣੀ ਯੂਨੀਵਰਸਿਟੀ ਤੋਂ ਬੀਜ ਲਿਆ ਜੀ।
ਹਾਂ, ਬਿੱਲ ਹੈਗਾ।
ਹਾਂ, ਬਿੱਲ ਸਾਡੇ ਕੋਲ ਨੇ,
ਬਿੱਲ ਸਾਡੇ ਕੋਲ ਹੈਗਾ ਇੱਕ ਸੌ ਪੱਚੀ ਰੁਪਏ ਕਿਲੋ। ਅਸੀਂ ਸਵੇਰੇ ਪੰਜ ਵਜੇ ਜਾ ਕੇ ਲਾਈਨ 'ਚ ਲਾ ਕੇ ਪੰਜ ਪੰਜ
ਹੂੰ
ਲਾਈਨਾਂ 'ਚ ਲੱਗ ਕੇ ਬੀਜ ਲਿਆ।
ਕਿਲੋ, ਚਾਰ ਕਿਲੋ ਵੀ ਪੰਜ ਸੌ ਦੀ ਥੈਲੀ ਮਿਲੀ ਹੈ।
ਹੂੰ ਕਿਸਾਨ ਭਰਾਵੋ ਦੇਖੋ, ਜਦੋਂ ਕਿਸਾਨ ਨਵੇਂ ਤਜਰਬੇ ਕਰਨਾ ਚਾਹੁੰਦਾ, ਪੁਰਾਣੀਆਂ ਵੈਰਾਈਟੀਆਂ ਛੱਡਣਾ ਚਾਹੁੰਦਾ, ਇੱਕ ਸੌ ਬੱਤੀ ਆਈ ਸੀ, ਇੱਕ ਸੌ ਇਕੱਤੀ ਆਈ ਸੀ, ਛੱਬੀ ਆਈ ਸੀ, ਸਾਰੇ ਹੀ ਲਾ ਰਹੇ ਸੀ।
ਹਾਂ।
ਸਾਡੀ ਰਾਜਪੁਰਾ
ਇਹ ਇਹ ਤਾਂ ਬੜੇ ਇਹ ਤਾਂ ਮਿਹਨਤੀ ਲੋਕ ਨੇ, ਇਹਨਾਂ ਦੀ ਜੇ ਉੱਪਰ ਤੱਕ ਵਗਾਰ ਜਿਹੜੀ ਨਾ ਸੁਣੀ ਜਾਊਗੀ ਤਾਂ ਕਿਸੇ ਟਾਈਮ ਤੇ ਜਾ ਕੇ ਫਿਰ ਬਹੁਤ ਮੰਦਾ ਆ ਜਾਊਗਾ। ਕਿਵੇਂ ਸੋਚਿਆ ਜਾਊਗਾ?
ਰਾਜਪੁਰਾ ਮੰਡੀ 'ਚ ਨਾ ਛੱਬੀ ਜਦੋਂ ਮੰਡੀ ਜਾਂਦੀ ਹੈ, ਬਹੁਤ ਦਿੱਕਤ ਆਉਂਦੀ ਹੈ, ਉਹ ਹੜਤਾਲ ਹੋ ਜਾਂਦੀ ਹੈ, ਛੱਬੀ ਦਾ ਚੌਲ ਟੁੱਟਦਾ ਜੀ, ਫਲਾਣਾ ਜੀ।
ਹਾਂ ਹਾਂ ਹੂੰ
ਛੋਟੇ ਜ਼ਿਮੀਂਦਾਰ ਨੂੰ ਦੋ ਸੌ ਤੋਂ ਢਾਈ ਸੌ ਰੁਪਏ ਕੱਟ ਲਾ ਕੇ ਭਰੀ ਜਾਂਦੀ ਹੈ।
ਹੂੰ ਹੂੰ ਛੇਤੀ ਵਿਕ ਜਾਂਦੀ।
ਉਹਦੇ ਬਦਲ 'ਚ ਅਸੀਂ ਚੌਦਾਂ ਲਾਉਂਦੇ ਹਾਂ ਵੀ ਚੌਦਾਂ ਥੋੜ੍ਹੀ ਛੇਤੀ ਵਿਕਰੀ ਹੋ ਜਾਂਦੀ ਹੈ, ਬੱਤੀ ਛੇਤੀ ਵਿਕਰੀ ਹੋ ਜਾਏਗੀ, ਬਾਸਮਤੀ ਲਾਈ ਹੈ ਵਿੱਚ ਕੁਛ ਮਿਕਸ ਲਾਉਂਦੇ ਹਾਂ ਝੋਨਾ ਵੀ ਚਲੋ ਛੱਬੀ ਇਕੱਲਾ ਅਸੀਂ ਛੱਬੀ 'ਤੇ ਨਹੀਂ ਡਿਪੈਂਡਡ ਹੈਗੇ, ਅਸੀਂ ਮਿਕਸ ਬਦਲ ਲਿਆਉਣ ਫਿਰਨੇ, ਚਲੋ ਹੋਰ ਵੈਰਾਈਟੀ ਲਾਈ ਹੈ।
ਹੂੰ ਹੂੰ ਚਲੋ ਇੰਡੀਪੈਂਡੈਂਟ ਆ, ਉਹ ਤਾਂ ਕੋਈ ਵੀ ਲਾ ਸਕਦੇ ਆ।
ਹਾਂਜੀ, ਤੇ ਚਲੋ ਇਹ ਜੋ ਦਿੱਕਤ ਇਹ ਵੈਰਾਈਟੀ 'ਤੇ ਆਈ ਗਈ, ਹੁਣ ਚੌਦਾਂ 'ਤੇ ਆਈ, ਕੱਲੀ ਛੱਬੀ ਰਹਿ ਗਈ।
ਹੂੰ ਜੀ।
ਛੱਬੀ ਹੁਣ ਸਰਕਾਰ ਕਹਿਣ ਵੀ ਲੱਗ ਗਈ ਹੈ ਵੀ ਸਾਡੇ ਕੋਲ ਉਹ ਸਪੈਸ਼ਲਾਂ ਲੱਗ ਨਹੀਂ ਰਹੀਆਂ, ਇਹ ਸੈਂਟਰ 'ਤੇ ਹੋ ਗਿਆ ਸਿਸਟਮ।
ਹੂੰ
ਜੇ ਛੱਬੀ ਦਾ ਹੀ ਉੱਥੇ ਰੌਲਾ ਪੈ ਜਾਣਾ ਫਿਰ।
ਕਿਸਾਨ ਦੇਖੋ, ਇਹ ਜਦੋਂ ਜਦੋਂ ਆਪਾਂ ਕਹਿ ਦਿੰਦੇ ਆ ਨਾ, ਆਪਾਂ ਘਰੇ ਆਪਾਂ ਆਪਣੇ ਖੇਤਾਂ ਦੇ ਵਿੱਚ ਇਹ ਫਸਲ ਨੂੰ ਕਿਸੇ ਨੂੰ ਲਾਇਆ ਹੋਇਆ, ਜੇਕਰ ਉਹਦੀ ਵਿਕਰੀ ਦੇ ਹਾਲਾਤ ਮਾੜੇ ਹੈਗੇ ਆ ਨਾ, ਤਾਂ ਆਪਣਾ ਅਗਲੀ ਫਸਲ ਦੇ ਪਾਲਣ ਪੋਸ਼ਣ ਵਿੱਚ ਵੀ ਬੜੀ ਕਮੀ ਆ ਜਾਂਦੀ ਹੈ। ਉੱਥੇ ਵੀ ਆਪਾਂ ਪੈਸਾ ਨਹੀਂ ਖਰਚਦੇ, ਧਿਆਨ ਨਹੀਂ ਖਰਚਦੇ ਹੈਗੇ, ਇੱਕ ਅਣਸਰਦੇ ਨੂੰ ਖੇਤੀ ਕਰਨ ਦੇ ਹੈਗੇ ਆਪਾਂ, ਮਤਲਬ ਆਪਣੀ ਪਹਿਲ ਨਹੀਂ, ਪਹਿਲ ਕਦਮੀ ਆਪਣੀ ਪਿੱਛੇ ਹਟ ਜਾਂਦੀ ਹੈਗੀ ਹੈ। ਅਤੇ ਜਦੋਂ ਆਮਦਨ ਨਾ ਹੋਊਗੀ ਖੇਤੀ ਦੇ ਵਿੱਚ ਤਾਂ ਕਿਸਾਨ ਖੇਤੀ ਛੱਡੂਗਾ। ਠੇਕੇ ਵਾਲੀਆਂ ਜ਼ਮੀਨਾਂ ਦਾ ਠੇਕਾ ਕਿਸ ਤਰੀਕੇ ਨਾਲ ਵੱਧ ਰਿਹਾ, ਕਿਉਂ ਵਧਾ ਰਹੇ ਹੈਗੇ, ਕੌਣ ਲੋਕ ਹੈਗੇ ਠੇਕਾ ਵਧਾਉਣ ਵਾਲੇ? ਆਪਾਂ ਖੇਤੀ ਕਰਨ ਵਾਲੇ ਲੋਕ ਜ਼ਿਆਦੇ ਹਾਂ, ਜੋਤ ਆਪਣੀ ਬਹੁਤ ਛੋਟੀ ਹੈਗੀ ਆ, ਡੇਢ ਡੇਢ ਕਿੱਲੇ, ਢਾਈ ਢਾਈ ਕਿੱਲਿਆਂ ਦੇ ਆਪਾਂ ਮਾਲਕ ਹੈਗੇ ਆ। ਆਹ ਸਮੱਸਿਆਵਾਂ ਦੇ ਹੱਲ ਆਪਣੇ ਤੋਂ ਹੋਣੇ ਨਹੀਂ, ਦੁਕਾਨਦਾਰਾਂ ਤੋਂ ਵੀ ਨਹੀਂ ਹੋਣੇ, ਕੰਪਨੀਆਂ ਤੋਂ ਵੀ ਨਹੀਂ ਹੋਣੇ, ਯੂਨੀਵਰਸਿਟੀਆਂ ਤੋਂ ਵੀ ਨਹੀਂ ਹੋਣੇ। ਜਿਹੜੀਆਂ ਟੌਪ ਮੋਸਟ ਝੋਨੇ ਦੀਆਂ ਕੰਟਰੀਆਂ ਨੇ, ਚਾਈਨਾ ਹੈਗਾ, ਫਿਲਪਾਈਨਸ ਹੈਗਾ, ਹੋਰ ਬਹੁਤ ਕੰਟਰੀਆਂ ਵਿੱਚ ਝੋਨਾ ਹੁੰਦਾ ਹੈਗਾ, ਉੱਥੇ ਵੀ ਇਹ ਵਾਇਰਸ ਕਿਸੇ ਸਮੇਂ ਆਇਆ ਸੀਗਾ। ਹਾਲਾਂਕਿ ਇਹ ਬੀਜ ਤੋਂ ਬਾਅਦ ਬੀਜ 'ਚ ਨਹੀਂ ਫੈਲਦਾ। ਝੋਨਾ ਹੀ ਪੰਜ ਕੁਆਂਟਲ ਰਹਿ ਰਹਿ ਜੂਗਾ ਜੇ ਦਸ ਕੁਆਂਟਲ ਕਿੱਲੇ ਦਾ, ਇਹਦਾ ਬੀਜ ਰੱਖੂਗਾ ਕੌਣ? ਠੀਕ ਹੈ, ਇਹ ਬੜਾ ਘੋਖ ਦਾ ਵਿਸ਼ਾ ਹੈਗਾ। ਇਹਨੂੰ ਆਉਣ ਵਾਲੇ ਸੀਜ਼ਨ ਦੇ ਵਿੱਚ, ਐਸ ਚੱਲ ਰਹੇ ਸੀਜ਼ਨ ਦੇ ਵਿੱਚ ਆਪਾਂ ਹੱਲ ਕਿਵੇਂ ਕਰਨਾ, ਇਹ ਸਾਇੰਟਿਸਟ ਦੱਸ ਸਕਦੇ ਹੈਗੇ ਆ। ਮੈਂ ਇੱਕ ਨਾਰਮਲ ਕਿਸਾਨ ਆ, ਛੋਟਾ ਚੈਨਲ ਆ YouTube ਦਾ। ਇਹਨਾਂ ਵੀਰਾਂ ਦੇ ਮੈਨੂੰ ਬਹੁਤ ਵਾਰੀ ਫੋਨ ਆਏ, ਮੈਂ ਇਹਨਾਂ ਦਾ ਹੌਸਲਾ ਹੀ ਵਧਾਉਣ ਆਇਆ ਸੀਗਾ। ਮੇਰਾ ਆਪਣਾ ਹੀ ਹੌਸਲਾ ਇੱਥੇ ਆ ਕੇ ਬਹੁਤ ਜ਼ਿਆਦਾ ਘਟ ਗਿਆ ਹੈਗਾ। ਪਰ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਨੇ, ਜ਼ਰੂਰ ਦੱਸਿਓ। ਇਹ ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਆਪਾਂ ਧਰਨੇਬਾਜ਼ੀ ਬਹੁਤ ਕੰਮਾਂ 'ਚ ਕਰ ਲਈ, ਜ਼ਮੀਨਾਂ ਬਚਾਉਣੀਆਂ ਨੇ, ਜ਼ਮੀਨਾਂ ਬਚ ਜਾਣਗੀਆਂ, ਇਹ ਫਸਲ ਕਿਹੜੀ ਲਾਵਾਂਗੇ? ਝੋਨਾ ਹੀ ਤਾਂ ਲੱਗ ਰਿਹਾ ਸੀ, ਝੋਨੇ ਨੂੰ ਤਾਂ ਪੱਕੀ ਖੇਤੀ ਕਿਹਾ ਜਾ ਰਿਹਾ ਸੀ, ਝੋਨਾ ਹੀ ਤਾਂ ਖਤਮ ਹੋਣ ਜਾ ਰਿਹਾ ਹੈਗਾ। ਇਹ ਵਾਇਰਸ ਜਿਹੜਾ ਹੈਗਾ, ਅਨਅਫੀਸ਼ੀਅਲੀ ਡਾਟਾ ਇਹ ਕਹਿੰਦਾ ਹੈਗਾ ਕਿ ਮੱਕੀ ਦੇ ਝੋਨੇ ਵਿੱਚ ਦੋਨਾਂ 'ਚ ਜਾ ਸਕਦਾ। ਦੋਨਾਂ ਦਾ ਏਰੀਆ ਵੱਧ ਰਿਹਾ ਸੀ, ਦੋਨਾਂ 'ਚ ਖਤਰਾ ਪੈਦਾ ਹੋ ਗਿਆ। ਇਹਦੇ ਲਈ ਸਾਡੇ ਕੋਲੇ ਕੋਈ ਅਗੇਤੀ ਵਿਉਂਤ ਦੀ ਕੋਈ ਸਪੈਸ਼ਲ ਟੀਮਾਂ ਨਹੀਂ ਹੈਗੀਆਂ। ਮੈਂ ਬਹੁਤ ਦੂਰ ਤੱਕ ਸਾਇੰਟਿਸਟ ਦੇ ਨਾਲ ਟੱਚ ਵਿੱਚ ਹਾਂ, ਉਹ ਵੀ ਬੇਵੱਸ ਨੇ। ਬਹੁਤ ਸਾਰਾ ਡਾਟਾ ਇੰਟਰਨੈਸ਼ਨਲ ਅਦਰ ਕੰਟਰੀ ਦੇ ਕੋਲ ਹੈ, ਸਾਡੇ ਕੋਲੇ ਬਗਾਰੀ ਹੈ ਨਹੀਂ ਵੀ ਆਪਾਂ ਉਹਨਾਂ ਤੋਂ ਸਿੱਧਾ ਡਾਟਾ ਰਾਤੋਂ ਰਾਤ ਲੈ ਲਈਏ। ਇਹਦੇ ਬਹੁਤ ਸਰਚ ਕਰਨੀ ਪੈਣੀ ਆ, ਫੇਰ ਅੱਗੇ ਜਾ ਕੇ ਮਸਲਾ ਹੱਲ ਹੋਣਾ। ਤੁਸੀਂ ਵੀ ਆਪਣੇ ਹਾਲਾਤ ਜ਼ਰੂਰ ਦੱਸਿਓ। ਤੇ ਤੁਸੀਂ ਵੀਰੇ, ਮੇਰੀ ਬੇਨਤੀ ਹੈਗੀ ਹੈ ਕਿ ਝੋਨਾ ਨਾ ਵਾਇਓ, ਪਨੀਰੀ ਨਹੀਂ ਮਿਲਣੀ। ਅਗਸਤ 'ਚ ਆਪਾਂ ਐਂਟਰ ਹੋ ਗਏ। ਇਹਦੇ ਜਿੱਦਾਂ ਦੇ ਹਾਲਾਤ ਆਉਣਗੇ, ਉੱਦਾਂ ਦੇ ਹਾਲਾਤ ਆਪਾਂ ਅਕਤੂਬਰ 'ਚ ਦਿਖਾਵਾਂਗੇ। ਜਿਹੜਾ ਬਚਿਆ ਹੋਇਆ ਝੋਨਾ ਹੈਗਾ, ਉਹਦਾ ਪਾਣੀ ਡਾਊਨ ਕਰ ਸਕਦੇ ਹੈਗੇ ਹੋ, ਖੁਰਾਕੀ ਤੱਤਾਂ ਦੀ ਸਪਰੇਅ ਕਰ ਸਕਦੇ ਹੈਗੇ ਹੋ, ਪੋਟਾਸ਼ ਨੂੰ ਪਹਿਲ ਦੇ ਸਕਦੇ ਹੋ। ਇਹਨੂੰ ਫੈਲਾਉਣ ਵਾਲਾ ਤੇਲਾ, ਚਿੱਟੀ ਪਿੱਠ ਵਾਲਾ, ਉਹਨੂੰ ਮਾਰਾਮਾਰੀ ਕਰਨ ਲਈ ਤੁਸੀਂ ਚਾਹੇ ਡਾਈਨੋਟੋਫਰੋਨ ਵਰਤੋ, ਚਾਹੇ ਤੁਸੀਂ ਉਹਦੇ ਵਿੱਚ ਚੈਸ ਵਰਤੋ, ਚਾਹੇ ਕੋਈ ਅਦਰ ਕੋਈ ਵੀ ਤੇਲਾ ਮਾਰ ਸਪਰੇਅ ਕਰ ਸਕਦੇ ਹੋ। ਹੱਲ ਨਹੀਂ ਹੋਣਾ, ਰੋਕਿਆ ਜਾ ਸਕਦਾ, ਸਿਹਤਮੰਦ ਨੂੰ ਬਚਾਇਆ ਜਾ ਸਕਦਾ, ਅਦਰ ਕੁਛ ਨਹੀਂ। ਜਿਵੇਂ ਕਰੋਨਾ ਕਾਲ 'ਚ ਆਪਾਂ ਮਾਸਕ ਲਾ ਲੈਂਦੇ ਸੀ ਨਾ, ਮਾਸਕ ਕੋਈ ਦਵਾਈ ਨਹੀਂ ਹੈਗੀ, ਬਟ ਕੋਈ ਇੱਕ ਥੋੜ੍ਹਾ ਜਿਹਾ ਬਚਾਅ ਹੋ ਸਕਦਾ। ਘਰੇ ਬਹਿ ਜਾਓ, ਬਾਹਰ ਲੋਕਾਂ ਦੇ ਵਿੱਚ ਨਾ ਜਾਓ, ਬਟ ਇੱਥੇ ਤਾਂ ਖੇਤ ਤਾਂ ਆਉਣਾ ਪਊਗਾ, ਖੇਤ ਆਪਾਂ ਨੂੰ ਆਉਣਾ ਪਊਗਾ। ਠੀਕ ਹੈ ਜੀ ਵੀਰੇ, ਬਹੁਤ ਬਹੁਤ ਧੰਨਵਾਦ, thank you.